ਨਹੀਂ ਜਾਣਾ।
ਆ ਇੱਥੇ ਦੇ ਇੰਡੋਨੇਸ਼ੀਆ ਦੇ ਝੰਡੇ ਆ ਆਹ ਵਾਲੇ ਪਾਸੇ। ਟ੍ਰੈਫਿਕ ਬਹੁਤ ਜ਼ਿਆਦਾ ਹੋਈ ਪਈ ਆ ਯਾਰ, ਬਹੁਤ ਰਸ਼ ਹੋਇਆ ਪਿਆ। ਟ੍ਰੈਫਿਕ ਦੇਖੋ ਰਾਤ ਨੂੰ ਇੱਥੇ ਕਿੱਦਾਂ ਚੱਲਦੀ ਪਈ ਆ। ਪੂਰਾ 1 ਘੰਟਾ ਹੋ ਗਿਆ ਸਾਨੂੰ ਤੁਰਿਆ ਨੂੰ ਉੱਥੋਂ, ਹਜੇ ਸਾਡਾ ਹੋਰ ਅੱਧੇ ਘੰਟੇ ਦਾ ਰਸਤਾ ਪਿਆ। ਆਪਾਂ ਕਿਹਾ ਤੁਰ ਕੇ ਹੀ ਜਾਣਾ ਅੱਜ। ਪੂਰਾ ਪੈਟਰੋਲ ਨਾਸਾਂ ਤੇ ਚੜਿਆ ਪਿਆ, ਬੁਲੰਦ ਹੋਇਆ ਪਿਆ ਗੱਲਬਾਤ। ਕਿੱਦਾਂ ਲੱਗ ਰਿਹਾ ਬ్రో?
ਵਧੀਆ, ਗੁੱਡ।
ਯਾਰ ਜਿੱਥੋਂ ਅਸੀਂ ਪਿੱਛੋਂ ਆਏ ਨਾ, ਪਿੱਛੋਂ ਬਹੁਤ ਜ਼ਿਆਦਾ ਔਖਾ ਹੋਇਆ ਸੀਗਾ ਕੰਮ ਉੱਥੇ।
ਹੋਰ ਨਜ਼ਾਰੇ ਆਈ ਜਾਂਦੇ, ਨਜ਼ਾਰੇ ਜਾਈ ਜਾਂਦੇ ਆ।
ਤੇ ਉੱਥੇ ਨਾ ਗਲੀਆਂ ਜਿਹੜੇ ਗਟਰ ਨਹੀਂ ਹੁੰਦੇ, ਗਟਰ ਸੀਵਰੇਜ ਹੁੰਦੀ ਹੈ, ਸਾਰੇ ਟੁੱਟੇ ਪਏ ਸੀ ਯਾਰ। ਡਰ ਲੱਗਦਾ ਸੀਗਾ ਕਿਤੇ ਵਿੱਚ ਨਾ ਡਿੱਗ ਜਾਈਏ ਕਿਤੇ। ਉਹ ਬਾਲੀ ਆ ਗਿਆ, ਬਨਾਨਾ ਸਟੋਰ ਲੱਗਦਾ ਇਹ ਕੋਈ, ਬੁੱਕਾ ਓਪਲ। ਉਹ ਆਇਆ ਤੈਨੂੰ ਕਹਿੰਦੇ।
ਆ ਸਾਹਮਣੇ ਦੂਜੀ ਰੋਟਰੀ ਕੀ ਲਿਖੀ ਹੋਈ।
ਹਾਂ, ਆਹ ਦੇਖ ਲਓ ਵੀ ਫੁੱਟਪਾਥ ਦੇ ਉੱਪਰ ਟੋਏ ਕੱਢੇ ਵੱਡੇ ਵੱਡੇ ਆ, ਇਸ ਕਰਕੇ ਥੋੜਾ ਧਿਆਨ ਨਾਲ। ਹਰੇਕ ਗਲੀ ਦੇ ਵਿੱਚੋਂ ਨਾ ਗੱਡੀਆਂ ਆਉਂਦੀਆਂ ਪਈਆਂ, ਹਰੇਕ ਗਲੀ ਦੇ ਵਿੱਚੋਂ। ਇਹਨਾਂ ਨੇ ਆਪਣੀ ਬਾਉਂਡਰੀ ਲਾ ਦਿੱਤੀ ਆ ਕਿ ਗੱਡੀ ਨਾ ਕੋਈ ਮੋੜ ਲਵੇ। ਕਹਿੰਦੇ ਰੱਬ ਵੀ ਚੇਤੇ ਆਉਂਦਾ ਫਿਰ ਉਹੋ ਜਿਹੇ ਟਾਈਮ ਤੇ। ਉਹ ਵਾਲਾ ਹਾਲ ਹੋਇਆ ਪਿਆ ਇੱਥੇ, ਇੰਨੀ ਟ੍ਰੈਫਿਕ ਆ। ਹੁਣ ਥੋੜਾ ਸਾਫ ਸੁਥਰਾ ਜਿਹਾ ਆ ਗਿਆ ਮੂਹਰੇ, ਪਿੱਛੇ ਦਾ ਕੰਮ ਹੋਇਆ ਸੀਗਾ ਖਰਾਬ ਹੀ। ਉਹ ਗਾਹਾਂ ਮੇਨ ਰੋਡ ਆ ਗਿਆ ਆ। ਆ ਮਿੱਟੀ ਦਾ ਤੇਲ ਪਿਆ ਇੱਧਰ, ਐਦਾਂ ਵਿਕਦਾ ਇੱਥੇ। ਉਹ ਦੀਵੇ ਆ ਦੂਜੇ, ਲਾਓ ਸਿੱਧੀ ਤੀਲੀ ਲਾ ਕੇ ਲਾ ਲਓ।
ਹਾਂ,
ਤੇ ਆ ਪਤੰਗ ਆ, ਮਿੱਟੀ ਦਾ ਤੇਲ ਤੇ ਉਹ ਕੇਲੇ ਦੇ ਪੱਤਿਆਂ ਦੇ ਵਿੱਚ ਫੂਡ ਪਿਆ ਆ। ਆ ਇੱਕ ਹੋਰ ਨਵੇਂ ਮੰਦਿਰ ਦੀ ਉਸਾਰੀ ਹੁੰਦੀ ਪਈ ਆ ਆਹ ਵਾਲੇ ਪਾਸੇ, ਘੜ ਘੜ ਕੇ ਪੱਥਰ ਦਾ ਸਟਰਕਚਰ ਇੱਥੇ ਨਾ ਸਾਰਾ ਇਦਾਂ ਦਾ ਹੀ ਇਹ ਬਣਾਉਂਦੇ ਪਏ ਆ, ਜਿਹੜੇ ਵੀ ਬਣਦਾ ਪਿਆ ਨਾ।
ਜਿਹੜਾ ਇਹਨਾਂ ਦਾ
ਇੱਕ ਤਰ੍ਹਾਂ ਦਾ ਯੂਨਿਕ ਜਿਹਾ ਰੱਖਿਆ ਹੋਇਆ ਇਹਨਾਂ ਨੇ ਕਿ ਇਦਾਂ ਦਾ ਹੀ ਬਣਾਉਣਾ ਆ ਆਪਾਂ। ਤੇ ਆ ਹੁਣ ਵਧੀਆ ਗਾਹਾਂ ਸਾਫ ਸੁਥਰਾ ਆ।
ਲੈਣੀ ਅੰਦਰ
ਲੈ ਲਾ, ਲੈ ਲਾ, ਆ ਜਾ, ਮੈਨੂੰ ਪਤਾ, ਆ ਜਾ ਆ ਜਾ। ਉੱਦਾਂ ਵੀ ਸਵੇਰ ਦੀ ਰੋਟੀ ਨਹੀਂ ਖਾਧੀ
ਸੁਪਰ ਫੈਮਿਲੀ।
ਹੈ। 219 ਨੰਬਰ ਸੀਗਾ ਸਾਡੇ ਰੂਮ ਦਾ। ਦੋ ਰੂਮ ਬੁੱਕ ਕੀਤੇ ਸੀਗੇ ਪਰਲੇ ਪਾਸੇ ਇੱਕ। ਤੇ ਅੱਜ ਸਾਡਾ ਲਾਸਟ ਡੇ ਇੱਥੋਂ ਤੇ ਆਪਾਂ ਚੈੱਕ ਆਊਟ ਕਰ ਦੇਣਾ ਆ। ਤੇ ਇੱਕ ਵਾਰ ਬ੍ਰੇਕਫਾਸਟ ਕਰ ਲਈਏ ਤੇ ਤੁਹਾਨੂੰ ਥੋੜ੍ਹਾ ਜਿਹਾ ਝਲਕਾ ਜਿਹਾ ਉੱਥੇ ਦਿਖਾ ਦਿੰਦਾ ਅੰਦਰ, ਜਿੱਥੇ ਬ੍ਰੇਕਫਾਸਟ ਇਹਨਾਂ ਲਾਇਆ ਹੁੰਦਾ ਆ। ਤੇ ਸਾਡਾ ਇਹ ਜਿਹੜਾ ਉੱਪਰ ਸੈਕੰਡ ਫਲੋਰ ਤੇ ਸੀਗੇ ਸਾਡੇ ਰੂਮ ਸਾਰੇ। ਆਹ ਹੈਗਾ ਗਰਾਊਂਡ ਫਲੋਰ ਇੱਥੇ ਦਾ। ਅੱਜ ਤੁਹਾਨੂੰ ਲੈ ਕੇ ਚੱਲਦੇ ਅੰਦਰ ਹੁਣ। ਆਹ ਐਂਟਰੀ ਹੈ ਇੱਥੇ ਦੀ, ਜਿੱਥੇ ਬਫੇ ਲਾਇਆ ਹੁੰਦਾ। ਆਹ ਹੈਗਾ ਰਿਸੈਪਸ਼ਨ। ਹੈਲੋ ਮਾਰਨਿੰਗ। ਤੇ ਇੱਧਰ ਸਾਰਾ ਸੈਲਡ ਵਗੈਰਾ ਲੱਗਿਆ ਹੋਇਆ, ਸੈਟਿੰਗ ਕੀਤੀ ਹੋਈ ਆ। ਖਰਬੂਜਾ ਚੈੱਕ ਕਰੋ। ਆ ਸਾਰੇ ਚਟਨੀਆਂ ਵਗੈਰਾ ਲਾਈਆਂ ਹੋਈਆਂ। ਆਹ ਕੌਫੀ ਵਗੈਰਾ ਸਟੇਸ਼ਨ ਹੈ ਕੌਫੀ ਦਾ। ਬਾਹਰ ਵੀ ਲਾਇਆ ਹੋਇਆ ਕੁਝ ਬਣਾ ਬਣਾ ਕੇ। ਐਗ ਸਟੇਸ਼ਨ ਹੋ, ਜੇ ਕੁਝ ਕਿਸੇ ਨੇ ਐਗ ਵਾਲੀ ਚੀਜ਼ ਲੈਣੀ ਆ ਤਾਂ ਬਾਹਰੋਂ ਤੁਸੀਂ ਉੱਥੋਂ ਲੈ ਸਕਦੇ ਆ। ਕੌਫੀ ਚੈੱਕ ਕਰੋ, ਹੌਟ ਕੌਫੀ ਤੇ ਹੌਟ ਟੀ ਦੋਨੇ ਇੱਥੇ ਕੱਪ ਲਾਏ ਹੋਏ ਆ ਇਹਨਾਂ ਨੇ। What's your name?
Adi.
Adi.
Yeah.
Thank you.
Yeah, you're welcome.
Good food, good service.
Yeah.
ਆਹ ਸਾਰਾ ਸਟਾਫ ਆ ਇੱਥੇ ਦਾ।
Morning, have a nice day.
ਵੇਲਾ ਆ ਗਿਆ ਹੁਣ ਜਾਣ ਦਾ, ਤੇ ਇੱਥੋਂ ਆਪਾਂ ਹੁਣ ਆਪਣੀ ਲੋਕੇਸ਼ਨ ਚੇਂਜ ਕਰਨ ਲੱਗੇ ਹਾਂ। ਹੋਟਲ ਜਿੱਥੇ ਆਪਾਂ ਇਨਫੈਂਟੀ 8 ਜਿਹੜਾ ਕੀਤਾ ਸੀਗਾ, ਉੱਥੋਂ ਆਪਾਂ ਮੂਵ ਹੋਣ ਲੱਗੇ ਹਾਂ। ਹੁਣ ਪਹਿਲਾਂ ਜਾਣਾ ਇੱਥੇ ਦਾ ਏਅਰਪੋਰਟ, ਏਅਰਪੋਰਟ ਤੋਂ ਪਿਕ ਕਰਕੇ ਪਵਨ ਨੂੰ, ਤੇ ਉਸ ਤੋਂ ਬਾਅਦ ਫਿਰ ਆਪਾਂ ਜਾਣਾ ਹੈਗਾ ਉਬਦ ਵਾਲਾ, ਉਬਦ ਜਾਣਾ। ਉਬਦ ਜਿਹੜਾ ਕਿ ਇੱਥੋਂ 2 ਘੰਟੇ ਦੀ ਡਰਾਈਵ 'ਤੇ ਹੈਗਾ ਆ, ਤੇ ਉੱਥੇ ਟੈਕਸੀ ਕਰਕੇ ਜਾਵਾਂਗੇ ਤੇ ਦੱਸਦੇ ਹਾਂ ਅੱਗੇ ਫਿਰ ਤੁਹਾਨੂੰ ਕਿੱਦਾਂ ਗੱਲਬਾਤ ਬਣਦੀ ਆ। ਤੇ ਇੱਥੇ ਪਹਿਲਾਂ ਕਾਰਡ ਵਗੈਰਾ ਵਾਪਸ ਕਰ ਦਈਏ। ਸੋ ਚੱਲੇ ਇੱਥੋਂ ਹੁਣ ਆਪਾਂ, ਕਾਰਡ ਵਗੈਰਾ ਜਮ੍ਹਾਂ ਕਰਤਾ ਆਪਣਾ, ਸਾਰਾ ਓਕੇ ਆ ਸਿਸਟਮ। ਤੇ ਬਾਈ ਸੀਗਾ, ਬਾਈ ਤੋਂ ਆਪਾਂ ਪੁੱਛਿਆ ਤੇ ਬਾਈ ਨੇ ਸਾਨੂੰ ਕਾਫੀ ਜ਼ਿਆਦਾ ਸੁਜੈਸ਼ਨ ਦਿੱਤੀਆਂ ਆ ਕਿ ਉਬਦ ਦੇ ਵਿੱਚ ਆਪਾਂ ਕਿੱਦਾਂ ਕਿੱਦਾਂ ਜਾ ਸਕਦੇ ਹਾਂ। ਤੇ ਉਹੀ ਆ, ਪਹਿਲਾਂ ਆਪਾਂ ਏਅਰਪੋਰਟ 'ਤੇ ਜਾਣਾ, ਉਸ ਤੋਂ ਬਾਅਦ ਫਿਰ ਆਪਾਂ ਇੱਥੋਂ ਟੈਕਸੀ ਕਰਕੇ ਹੀ ਜਾਵਾਂਗੇ, ਜਿਹੜੇ ਕਿ ਉਹੀ ਸਾਨੂੰ ਸੌਖੀ ਪਊਗੀ, ਕਿਉਂਕਿ ਆਪਾਂ ਗਰੁੱਪ 4 ਜਣੇ ਹੈਗੇ ਆ। ਸਾਡੇ 35 ਕੁ ਡਾਲਰ ਲੱਗਣੇ ਆ, 2 ਘੰਟੇ ਦੀ ਡਰਾਈਵ ਆ, 1.5 ਤੇ 2 ਘੰਟੇ, ਕਿਲੋਮੀਟਰ ਘੱਟ ਆ, ਬਟ ਟ੍ਰੈਫਿਕ ਦੇ ਹਿਸਾਬ ਦੇ ਨਾਲ ਟਾਈਮ ਜ਼ਿਆਦਾ ਸਪੈਂਡ ਕਰਨਾ ਪੈਂਦਾ ਆ। ਤੇ ਉੱਥੇ ਜਾ ਕੇ ਸੈਂਟਰ 'ਚ ਸਟੇ ਕਰਾਂਗੇ, ਜਿੱਥੇ ਗੁਰੂ ਨਾਨਕ ਟੈਂਪਲ ਦਰਬਾਰ ਆ, ਉੱਥੇ ਵੀ ਜਾ ਕੇ ਆਵਾਂਗੇ ਕੱਲ੍ਹ ਨੂੰ। ਤੇ ਨਾਲ ਉੱਥੇ ਇੱਕ ਮੌਂਕੀ, ਜਿੱਥੇ ਜ਼ਿਆਦਾ ਕਾਫੀ ਜ਼ਿਆਦਾ ਬੰਦਰ ਵਗੈਰਾ ਹੁੰਦੇ ਆ, ਉੱਥੇ ਵੀ ਵਿਜ਼ਿਟ ਕਰਨਾ ਆ। ਤੇ ਆਲੇ ਦੁਆਲੇ ਜਿਹੜੇ ਛੋਟੇ ਮੰਦਰ ਵਗੈਰਾ, ਜਿਹੜੇ ਜ਼ਿਆਦਾ ਜਿਹੜੇ ਮੰਦਰ ਆ ਉਬਦ ਦੇ ਵਿੱਚ ਹੀ ਆ ਜ਼ਿਆਦਾ ਮੰਦਰ ਆ ਜਿਹੜੇ। ਤੇ ਉਸ ਤੋਂ ਬਾਅਦ ਅਸੀਂ ਗਾਹਾਂ ਬਦੂਰ ਇੱਕ ਹਾਈਕ ਆ, ਉਹ ਵਾਲੀ ਕਰਨ ਜਾਣੀ ਆ। 2 ਦਿਨ ਆਪਾਂ ਉੱਥੇ ਸਟੇ ਕਰਨੀ ਆ। ਉਸ ਤੋਂ ਬਾਅਦ ਆਪਾਂ ਜਾਣਾ ਹੈਗਾ ਆਪਣੇ ਉਹ ਗਾਹਾਂ ਵਾਲੇ ਸਫ਼ਰ ਦੇ ਤੋਂ ਗਾਹਾਂ ਹੋਰ ਵੱਧ ਜਾਣਾ ਆ। ਤੇ ਆਪਾਂ ਹੁਣ ਵੇਟ ਕਰਦੇ ਪਏ ਆ, ਇੱਥੇ ਆਪਣੀ ਟੈਕਸੀ ਆ ਜਾਣੀ ਆ ਤੇ ਪਿਕ ਕਰਦੇ, ਪਿਕ ਕਰਕੇ ਆਪਾਂ ਨਿਕਲ ਜਾਣਾ ਉੱਥੇ ਏਅਰਪੋਰਟ ਤੇ। ਬਾਈ ਨੂੰ ਪਿਕ ਕਰਨਾ ਪਹਿਲਾਂ। ਇਸ ਤਰ੍ਹਾਂ ਸੀਗਾ ਹਿਸਾਬ ਕਿਤਾਬ ਜਿਹਾ, ਜਿਹੜਾ ਹੋਟਲ ਆ ਬਾਹਰਲਾ ਪਾਸਾ ਇਸ ਤਰ੍ਹਾਂ ਆ। ਆਨਲਾਈਨ ਜਾ ਕੇ ਨਾ ਉੱਥੇ ਸਰਚ ਕਰਕੇ ਬੁੱਕ ਕਰਾ ਸਕਦੇ, ਬਹੁਤ ਵਧੀਆ ਆ। ਆਪਾਂ ਇਹਨੂੰ ਰੈਫਰ ਕਰਦੇ ਆ ਜੇ ਕਿਸੇ ਨੇ ਵੀ ਇੱਥੇ ਰਹਿਣਾ ਹੋਵੇ ਨਾ ਆ ਕੇ, ਵਧੀਆ ਚੀਪ ਆ। ਅਸੀਂ 4 ਬੰਦੇ ਸੀਗੇ, ਸਾਡਾ ਬ੍ਰੇਕਫਾਸਟ ਵਿੱਚ ਪਾ ਕੇ $286 ਦੇ ਵਿੱਚ ਸਾਡਾ ਹੋਇਆ। 2 ਨਾਈਟਾਂ, 2 ਦਿਨ ਤੇ 4 ਜਣੇ ਦਾ ਬ੍ਰੇਕਫਾਸਟ 2 ਵਾਰ $286 ਦੇ ਵਿੱਚ ਨਿਊਜ਼ੀਲੈਂਡ ਦੇ। ਤੇ ਵਧੀਆ ਸੀਗਾ ਹਿਸਾਬ ਕਿਤਾਬ ਜਿਹਾ। ਬੰਦਿਆਂ ਦੇ ਸਾਰੇ ਪਾਸੇ ਸਕੂਟਰੀਆਂ ਚੱਲਦੀਆਂ ਰਹਿੰਦੀਆਂ। ਜਾਨੂੰ ਆਪਾਂ ਟੈਕਸੀ ਦੀ ਵੇਟ ਕਰਦੇ ਆ ਨਾ, ਜਾਨੂੰ ਤੁਹਾਨੂੰ ਮੈਂ ਇੱਕ ਗੱਲ ਸ਼ੇਅਰ ਕਰ ਲੈਂਦਾ ਤੁਹਾਡੇ ਨਾਲ। ਲੋ ਜੀ, ਬਾਈ ਆ ਗਿਆ ਆਪਣਾ ਟੈਕਸੀ ਵਾਲਾ, ਆ ਗਿਆ ਬਾਈ, ਆਪਾਂ ਨੂੰ ਲੈ ਕੇ ਚੱਲਾ ਏਅਰਪੋਰਟ ਤੇ ਹੁਣ।
Welcome.
Yeah, what is your language called that one?
Thank you, brother. In Indonesia language, permen karet.
Yeah, permanent.
Yeah.
And why you said the bubble gum then?
Bubblegum.
You know.
It's a universal name. <laughs> Everyone knows bubblegum.
<laughs>
ਜਾਂਦੇ ਪਏ ਰਸਤੇ 'ਚ ਜਾਂਦੇ ਜਾਂਦੇ ਆਪਾਂ ਗੱਲ ਕਰ ਲਈਏ। ਕੱਲ੍ਹ ਨਾ ਸਕੈਮ ਹੋਣ ਲੱਗਾ ਸੀ ਸਾਡੇ ਦੇ ਨਾਲ। ਇੱਕ ਆਇਆ ਮੁੰਡਾ ਸਾਡੇ ਕੋਲ, ਕਹਿੰਦਾ ਕਿ ਮੈਂ ਸਟੂਡੈਂਟ ਆ ਜਿੱਦਾਂ ਕਿ ਆਪਾਂ ਨਾ ਪ੍ਰੋਜੈਕਟ ਇੱਕ ਬਣਾਉਂਦੇ ਪਏ ਆ ਅਤੇ ਉਹਦੇ ਵਿੱਚ ਆਪਾਂ ਸੇਲ ਕਰਦੇ ਪਏ ਸਮਾਨ। ਅਸੀਂ ਵੀ ਕਿਹਾ ਚੱਲ ਠੀਕ ਵਾ। ਸਮਾਨ ਤਾਂ ਨਹੀਂ ਇੰਨਾ ਮਹਿੰਗਾ ਸੀਗਾ, $3 ਦਾ ਸੀਗਾ ਸਾਡੇ ਹਿਸਾਬ ਦੇ ਨਾਲ, $3 ਦਾ ਸੀ ਨਿਊਜ਼ੀਲੈਂਡ ਡਾਲਰ ਦਾ। ਅਤੇ ਆਪਾਂ ਉਹਨੂੰ ਪੈਸੇ ਦਿੱਤੇ ਅਤੇ 5 ਕੁ ਮਿੰਟਾਂ ਬਾਅਦ ਆ ਗਿਆ ਜੀ ਉਹ, ਕਹਿੰਦਾ ਯਾਰ ਤੁਸੀਂ ਸਾਨੂੰ ਪੈਸੇ ਘੱਟ ਦਿੱਤੇ ਆ। ਇੱਕ 20,000 ਦਾ ਨੋਟ ਸੀਗਾ, ਇੱਕ ਸੀਗਾ 50,000 ਦਾ। ਅਤੇ ਕਹਿੰਦਾ ਤੂੰ 20 ਦਾ ਨਹੀਂ ਨੋਟ ਦਿੱਤਾ ਮੈਨੂੰ, 2000 ਦਾ ਨੋਟ ਦਿੱਤਾ। ਮੈਂ ਕਿਹਾ ਭਰਾਵਾ ਮੈਂ ਤੈਨੂੰ 20 ਦਾ ਹੀ ਦਿੱਤਾ ਆ, ਸਾਡੇ ਕੋਲ 20 ਦਾ ਇੱਕੋ ਹੀ ਸੀਗਾ। ਫਿਰ ਮੈਂ ਸੁੱਕੇ ਨੂੰ ਕਿਹਾ, ਮੈਂ ਕਿਹਾ ਚੈੱਕ ਕਰ ਤੇਰੇ ਕੋਲ ਕਿਹੜਾ ਨੋਟ ਆ। ਅਤੇ ਪੈਸੇ ਉਹਨੂੰ ਪੂਰੇ ਦਿੱਤੇ ਸੀ। ਫਿਰ ਕਹਿੰਦਾ ਓਕੇ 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 ਓਕੇ, ਕਹਿੰਦਾ ਸੌਰੀ ਸੌਰੀ ਸੌਰੀ। ਮਤਲਬ ਇੱਦਾਂ ਦੇ ਸਕੈਮ ਸਕੂਮ ਬਹੁਤ ਜ਼ਿਆਦਾ ਹੁੰਦੇ ਆ, ਥੋੜ੍ਹਾ ਜਿਹਾ ਧਿਆਨ ਰੱਖਣਾ ਇਹ ਚੀਜ਼ ਦਾ, ਕਿਉਂਕਿ ਚੱਕਰ ਕੀ ਪੈਂਦਾ ਹੈ ਕਿ ਜਿਹੜੀ ਕਰੰਸੀ ਆ ਨਾ, ਕਰੰਸੀ ਦੇ ਵਿੱਚ ਜ਼ੀਰੋਆਂ ਜੂਰੋਆਂ ਜਿਹੜੀਆਂ ਕਾਫੀ ਜ਼ਿਆਦਾ ਲੱਗ ਜਾਂਦੀਆਂ ਅਤੇ ਉਸ ਕਰਕੇ ਨਾ ਬੰਦੇ ਨੂੰ ਭੁਲੇਖਾ ਪੈ ਜਾਂਦਾ ਆ ਕਿ ਜਦ ਵੀ ਤੁਸੀਂ ਆਉਂਦੇ ਆ ਇੱਦਾਂ ਦੀ ਚੀਜ਼ ਥੋੜ੍ਹੀ ਜਿਹੀ ਨੋਟ ਕਰਕੇ ਰੱਖਣੀ ਹੈ ਕਿ ਜ਼ਿਆਦਾ ਪੈਸੇ ਦੇਣੇ ਕਿਸੇ ਨੂੰ ਪਹਿਲਾਂ ਟੇਬਲ ਦੇ ਉੱਪਰ ਰੱਖ ਕੇ ਪੂਰਾ ਗਿਣ ਕੇ ਕਾਊਂਟ ਕਰਕੇ ਫੇਰ ਦੇਣੇ ਆ। ਅਤੇ ਆਹ ਸਾਨੂੰ ਨਾ ਬੈਸਟ ਇੱਥੇ ਇਹ ਲੱਗੀ ਐਪ ਜਿਹੜੀ ਗ੍ਰੈਬ, GRAB, grab ਕਰਕੇ ਐਪ ਆ, ਉਹ ਤੁਸੀਂ ਡਾਊਨਲੋਡ ਕਰ ਸਕਦੇ ਆ। ਅਤੇ ਉਹਦੇ ਨਾਲ ਕੀ ਆ ਕਿ ਤੁਹਾਨੂੰ ਨਾ ਈਜ਼ੀ ਐਕਸੈਸ ਹੋ ਜਾਊਗਾ, ਕਿਉਂਕਿ ਸਕੂਟਰੀ ਵੀ ਆਪਾਂ ਹਾਇਰ ਕਰੋਗੇ ਅਤੇ ਉਹਦੇ ਵੀ ਫਿਰ ਤੁਹਾਨੂੰ ਤੇਲ ਪਵਾਉਂਗੇ, ਸਕੂਟਰੀ ਸੈਪਰੇਟ ਹਾਇਰ ਕਰੋਗੇ, ਫਿਰ ਲਾਇਸੈਂਸ ਦਾ ਚੱਕਰ ਆ, ਫਿਰ ਤੁਹਾਨੂੰ ਨੈਵੀਗੇਸ਼ਨ ਲੱਭਣੇ ਪੈਣੇ ਆ। ਇਸ ਤੋਂ ਬੈਸਟ ਹੈ ਕਿ ਗ੍ਰੈਬ ਵਾਲੀ ਤੁਸੀਂ ਯੂਜ਼ ਕਰੋ ਜੇ ਗਰੁੱਪ 'ਚ ਆਉਂਦੇ ਆ ਤਾਂ। ਜੇ ਤੁਸੀਂ ਸਿੰਗਲ ਆਉਂਦੇ ਆ ਫਿਰ ਤੁਸੀਂ ਸਕੂਟਰੀ ਕਰੋ, ਉਹ ਵੀ ਬੈਸਟ ਵਾ। ਸੋ ਗ੍ਰੈਬ ਵਾਲੀ ਐਪ ਯੂਜ਼ ਕਰਕੇ ਤੁਸੀਂ ਵਧੀਆ ਆਪਣਾ ਘੁੰਮ ਫਿਰ ਸਕਦੇ ਆ ਅਤੇ ਪੈਸੇ ਵੀ ਕੋਈ ਜ਼ਿਆਦਾ ਨਹੀਂ ਹੈਗੇ ਇੱਥੇ, ਟੈਕਸੀ ਦੇ ਮੁਤਾਬਕ ਬੰਦਾ ਵਧੀਆ ਤਰੀਕੇ ਦੇ ਨਾਲ ਘੁੰਮ ਸਕਦਾ।
ਕੀ ਹਾਲ ਹੈ?
ਆਹ ਇੰਡੋਨੇਸ਼ੀਆ ਦੇ ਵਿੱਚ ਅਸੀਂ ਨਾ ਇੱਕ ਪਹਿਲਾ ਬਜ਼ੁਰਗ ਦੇਖਿਆ ਹੈਗਾ ਜਿਹੜਾ ਇੱਦਾਂ,
ਸਹੀ ਗੱਲ ਹੈ।
ਨਹੀਂ ਤਾਂ ਅਸੀਂ ਕੋਈ ਬਜ਼ੁਰਗ ਨਹੀਂ ਦੇਖਿਆ ਹੈਗਾ, ਸਾਰੇ ਯੰਗ।
ਇਹ ਬਾਈ ਮੇਰੇ
For warm if you not seat belt.
Oh, seat belt camera.
Yeah, and then handphone for driver.
Okay.
Oh, not me.
Not the passenger.
No, that only driver.
<laughs> How much ticket that camera, phone?
Maybe, yeah, maybe 250.
250, 2.5 lakh, 25 dollar for one picture.
Yeah, per one picture. Yeah,
So if you have a camera, phone holding, that's one picture. No seat belt, two picture.
How much the belt, seat belt?
same, bro.
Same, 250.
Yeah, 250.
Oh, 250, $25 New Zealand ਦੇ ਟਿਕਟ ਵਾ,
ਜੋ ਕਿ ਬਹੁਤ ਹੀ ਘੱਟ ਹੈ।
ਘੱਟ ਨਹੀਂ ਇੱਥੇ ਦੇ ਹਿਸਾਬ ਨਾਲ, ਕਾਫੀ ਜ਼ਿਆਦਾ ਇਹ ਵੀ ਭਰਾਵਾ। ਧਿਆਨ ਰੱਖਣਾ ਜੇ ਕਿਸੇ ਨੇ ਆਪ ਆ ਕੇ ਗੱਡੀ ਗੁੱਡੀ ਚਲਾਉਣੀ ਆ ਤੇ ਨੈਵੀਗੇਸ਼ਨ ਲੱਭਦੇ ਲੱਭਦੇ ਨੇ, ਫੋਨ ਫੋਨ ਨਹੀਂ ਯੂਜ਼ ਕਰਨਾ ਹੈਗਾ, ਇਹ ਚੀਜ਼ ਦਾ ਵੀ ਧਿਆਨ ਰੱਖਣਾ ਥੋੜ੍ਹਾ ਜਿਹਾ।
40 until 1 hour, 12.
ਯਾ
ਭਾਜੀ ਫੜੀ
ਆ ਗਏ ਆਪਾਂ ਡਿਪੈਚਰ 'ਤੇ ਆ ਗਏ ਆ। ਡਿਪੈਚਰ ਤਾਂ ਆਏ ਆ ਕਿ ਆਪਾਂ ਬੈਗ ਸੀ ਨਾ ਜਿਹੜਾ ਲਗੇਜ ਸੀਗਾ, ਉਹ ਆਪਾਂ ਲਗੇਜ ਨਾ ਇੱਥੇ ਸਟੋਰੇਜ ਕਰ ਦੇਣਾ ਆ। ਤੇ ਸਟੋਰੇਜ ਕਰਕੇ, ਕਿਉਂਕਿ ਆਪਾਂ ਨੂੰ ਫਿਰ ਲਗੇਜ ਨਾਲ ਘੁੰਮਣਾ ਨਾ ਔਖਾ ਹੋ ਜਾਣਾ, ਜਿੱਦਾਂ ਹਜੇ ਆਪਾਂ 9-10 ਦਿਨ ਘੁੰਮਣਾ ਇੱਥੇ। ਤੇ ਇੱਥੇ ਡਿਪਾਰਚਰ 'ਤੇ ਆਪਾਂ ਕਰਾ ਦੇਣਾ ਤੇ ਜਾਣ ਲੱਗੇ ਆਪਾਂ ਇੱਥੋਂ ਪਿਕ ਕਰਕੇ ਫਿਰ ਚੱਲ ਜਾਣਾ। ਤਿੰਨ ਡਿਪੈਚਰ ਇੱਥੇ CDE। ਥੱਲੜੇ ਫਲੋਰ 'ਤੇ ਆ ਕੇ ਨਾ ਤੁਸੀਂ ਜਿੱਥੇ ਡਿਪਾਰਚਰ ਵਾਲਾ ਜਿਹੜਾ ਐਗਜ਼ਿਟ ਆ, ਉੱਥੇ ਥੱਲੇ ਆ ਕੇ ਨਾ ਨਿਊਜ਼ੀਲੈਂਡ ਏਅਰ ਨਿਊਜ਼ੀਲੈਂਡ ਕਰਕੇ ਇੱਥੇ ਬਰਗਰ ਕਿੰਗ ਹੈਗਾ ਇੱਧਰਲੇ ਪਾਸੇ, ਜੇ ਕਿਸੇ ਨੇ ਬੈਗ ਵਗੈਰਾ ਵੀ ਜਮ੍ਹਾਂ ਕਰਾਉਣੇ ਹੈਗੇ ਆ। ਤੇ ਇਹਦੇ ਪੈਸੇ 10 ਕੁ ਡਾਲਰ ਲੈਂਦੇ ਆ ਇਹ ਇੱਕ ਦਿਨ ਦੇ, ਇੱਕ ਬੈਗ ਦੇ, ਇੱਦਾਂ ਦੇ ਇੱਕ ਅਟੈਚੀ ਦੇ। ਤੇ ਆਹ ਬੈਗੇਜ ਸਰਵਿਸ ਐਂਡ ਸਟੋਰੇਜ ਦਾ ਇੱਥੇ ਹੈਗਾ ਆ ਹਿਸਾਬ ਕਿਤਾਬ ਜਿਹਾ, ਤੇ ਤੁਸੀਂ ਇੱਥੇ ਕਰ ਸਕਦੇ ਆ, ਜਮ੍ਹਾਂ ਕਰਾ ਸਕਦੇ ਆ ਇੱਥੇ ਤੁਸੀਂ। ਜਿੰਨੇ ਦਿਨ ਤੁਸੀਂ ਰੱਖਣੇ ਆ ਉਨੇ ਦਿਨ ਦੇ ਇਹਨਾਂ ਨੇ ਪੈਸੇ ਲੈਣੇ ਆ, $10 ਇੱਕ ਦਿਨ ਦੇ। ਇੰਡੀਆ ਦੇ ਪੈਸੇ ਲਾ ਲਓ ਤੁਸੀਂ, 500 ਰੁਪਈਆ ਦਿਹਾੜੀ ਦਾ ਲੱਗਣਾ ਆ। ਤੇ ਇੱਥੇ ਤੁਸੀਂ ਆ ਕੇ ਬੈਗ ਆਪਣੇ ਜਮ੍ਹਾਂ ਕਰਾ ਸਕਦੇ ਹੋ। ਬੈਗ ਕਰਾਤੇ ਆਪਾਂ ਜਮ੍ਹਾਂ ਇੱਥੇ। 9 ਦਿਨ ਦਾ ਬੈਗ ਦਾ ਸਾਡਾ ਲੱਗ ਗਿਆ ਇੱਥੇ $100। 9 ਦਿਨ ਬਾਅਦ ਹੁਣ ਆਪਾਂ ਆ ਕੇ ਇੱਥੋਂ ਬੈਗ ਪਿਕ ਕਰਕੇ ਫਿਰ ਆਪਾਂ ਫਲਾਈਟ ਫੜ ਕੇ ਗਾਂਹ ਦਾ ਸਫ਼ਰ ਕਰ ਲਾਂਗੇ। ਕੈਰੀ ਔਨ, ਕੈਰੀ ਔਨ ਜੱਟਾ। ਆਹ ਸਾਰੇ ਵੇਟ ਕਰਦੇ ਪਏ, ਆਪਾਂ ਇੱਥੋਂ ਨਿਕਲੇ ਸੀਗੇ ਥੱਲੇ ਤੇ ਉੱਦਣ ਵੀ, ਤੇ ਇੱਥੇ ਸਾਰੇ ਜਣੇ ਵੇਟ ਕਰਦੇ ਪਏ ਆ ਪੈਸੇਂਜਰ ਦਾ ਨਾਮ ਲਿਖ ਕੇ। ਬੈਗ ਬੂਗ ਆਪਣਾ ਹੋ ਗਿਆ ਤਿਆਰ ਤੇ ਹੁਣ ਚੱਲੇ ਆਪਾਂ ਸਕੂਟਰੀ ਤੇ ਜਾ ਕੇ ਦੇਖਦੇ ਹਾਂ ਹਿਸਾਬ ਕਿਤਾਬ ਜਿਹਾ, ਸਕੂਟਰੀਆਂ ਬੁੱਕ ਕਰਦੇ ਹਾਂ ਜਾਂ ਫਿਰ ਟੈਕਸੀ ਫੜਾਂਗੇ, ਦੱਸਦੇ ਹਾਂ ਤੁਹਾਨੂੰ ਅੱਗੇ। ਪਿੱਛੇ ਜਿਹੜਾ ਪੁਆਇੰਟ ਗਿਆ ਨਾ, ਉੱਥੇ ਸੀਗਾ, ਆਪਾਂ ਨੂੰ ਲੁੱਟਣ ਲੱਗਿਆ ਸੀ ਭਰਾਵਾ, 4 ਲੱਖ ਮੰਗਦਾ ਸੀ ਪਹਿਲਾਂ। ਥੋੜ੍ਹਾ ਜਿਹਾ ਧਿਆਨ ਰੱਖਣਾ ਇਹ ਚੀਜ਼ ਦਾ ਵੀ, ਤੇ ਬਾਰਗੇਨ ਵਗੈਰਾ ਜ਼ਰੂਰ ਕਰਨੀ ਆ ਜੇ ਕੋਈ ਆਉਂਦਾ ਆ। ਤੇ ਇੱਦਾਂ ਨਹੀਂ ਹੈਗਾ ਕਿ ਜਿੰਨੇ ਪੈਸੇ ਕਹੇ ਕਿ ਉਨੇ ਮੰਗੇ ਤੇ ਦੇ ਦਿੱਤੇ ਆ। ਬਹੁਤ ਰਸ਼ ਹੈ ਇੱਥੇ, ਕਾਫੀ ਜ਼ਿਆਦਾ ਗੱਲਬਾਤ ਹੀ ਆ, ਪੂਰੇ ਸਿਰਾ ਹੀ ਕਰਾਇਆ ਪਿਆ ਸਾਰੇ ਪਾਸੇ। ਏਅਰਪੋਰਟ ਤੋਂ ਆ ਗਏ ਬਾਹਰ ਤੇ ਇੱਥੋਂ ਆਪਾਂ ਟੈਕਸੀ ਬੁੱਕ ਕਰਨੀ ਆ। ਔਰ ਬਾਹਰ ਤੋਂ ਆ ਕੇ ਅੰਦਰੋਂ ਨਾ ਏਅਰਪੋਰਟ ਦਾ ਟੈਕਸ ਵਗੈਰਾ ਪੈ ਜਾਂਦਾ ਆ। ਏਅਰਪੋਰਟ ਤੋਂ ਜਦ ਆਪਾਂ ਐਗਜ਼ਿਟ ਲੈਣਾ, ਉੱਥੋਂ ਇੱਕਦਮ ਫਰੰਟ 'ਤੇ ਬਾਹਰ ਰੋਡ ਕ੍ਰੋਸ ਕਰਕੇ ਨਾ ਇੱਧਰਲੇ ਪਾਸੇ ਇੱਕ ਸਟੋਪ ਬਣਿਆ ਹੋਇਆ, ਇੱਥੇ ਆ ਕੇ ਤੁਸੀਂ ਨਾ ਇੱਥੋਂ ਕਰ ਸਕਦੇ, ਬੁੱਕ ਕਰਾ ਸਕਦੇ ਆ ਆਪਣੀ, ਤੇ ਇੱਥੋਂ ਤੁਹਾਨੂੰ ਪਿਕ ਕਰ ਸਕਦੇ ਆ। ਪਿੱਛੇ ਸਕੂਟਰੀਆਂ ਵਗੈਰਾ ਹੈਗੀਆਂ ਆ। ਇੰਨੀ ਗਰਮੀ ਆ ਨਾ ਏਅਰਪੋਰਟ ਦੇ ਉੱਪਰ, ਜਿਹੜੇ ਉੱਥੇ ਛੱਤਾਂ ਦੇ ਉੱਪਰ ਇਹਨਾਂ ਨੇ ਬੂਟੇ ਵਗੈਰਾ ਲਾਏ ਉਹਨਾਂ ਛੋਟੇ ਛੋਟੇ, ਇਹ ਸਾਰੇ ਸੁੱਕੇ ਪਏ ਆ।
300. Drop us here if you like.
ਔਖਾ ਯਾਰ ਬਾਈਆਂ ਦਾ।
ਇੱਥੇ ਬਈ ਬਹੁਤ 300.
300.
Yeah.
You have rent 3 days.
Ubud, Ubud. We will go Ubud.
Bike. You going to bike, not taxi.
Run, bye.
Taxi ਅਸੀਂ ਗਏ ਸੀਗੇ ਭਰਾਵਾ, ਟੈਕਸੀ ਚੱਲਦਾ ਪਿਆ ਇਹਦੇ ਤੇ ਕੰਮ।
Game ਪਾ ਗਿਆ ਗੇਮ।
ਗੇਮ ਪਾ ਗਿਆ ਸਾਨੂੰ, ਚੱਕਰ ਜਿਹਾ ਲਵਾ ਕੇ ਨਾ ਫੇਰ ਉੱਥੇ ਲਾ ਗਿਆ। ਪਹਿਲਾਂ ਮੰਨ ਗਿਆ 3 ਲੱਖ 'ਚ, ਫੇਰ ਕਹਿੰਦਾ 5 ਲੱਖ ਲੈਣਾ ਕਹਿੰਦਾ।
ਨਹੀਂ, ਪੂਰੇ ਡੋਜ਼।
ਦੁਬਾਰਾ ਫੇਰ ਅਸੀਂ ਗ੍ਰੈਬ ਤੋਂ ਕੀਤੀ ਆ ਹੁਣ, ਤੇ ਗ੍ਰੈਬ ਤੋਂ ਕਰਕੇ ਅਸੀਂ ਹੁਣ ਅੰਦਰ ਨੂੰ ਜਾਂਦੇ ਪਏ ਆ ਏਅਰਪੋਰਟ ਦੇ ਅੰਦਰ ਨੂੰ। 2 ਡਾਲਰ ਦਾ ਫਰਕ ਵਾ, ਪਰ ਉੱਥੇ ਤੋਂ ਕਿ ਪਿਕਅਪ ਨਹੀਂ ਹੋਣਾ ਸੀਗਾ, ਇਸ ਕਰਕੇ ਇਹਨਾਂ ਦਾ ਆਪਣਾ ਸਪੌਟ ਬਣਿਆ ਹੋਇਆ ਜਿੱਥੋਂ ਇਹਨਾਂ ਨੇ ਪਿਕ ਕਰਨਾ ਆ ਗ੍ਰੈਬ ਵਾਲਿਆਂ ਨੇ। ਦੁਬਾਰਾ ਫੇਰ ਅੰਦਰ ਏਅਰਪੋਰਟ 'ਤੇ ਆ ਗਏ ਆ। ਗਲੀ ਜਿਹੀ ਜਾਂਦੀ ਆ ਬਾਹਰ ਨੂੰ ਐਗਜ਼ਿਟ 'ਤੇ, ਉੱਥੇ ਬਾਹਰ ਚੱਲ ਜਾਂਦੇ ਆ। ਪਬਲਿਕ ਟਰਾਂਸਪੋਰਟ ਵੀ ਹੈਗੇ ਜਿਹਦੇ, ਉਹਨਾਂ ਦੇ ਵੀ ਲਗਭਗ ਉਬਦ ਨੂੰ ਜਾਣ ਨੂੰ ਉਨੇ ਹੀ ਪੈਸੇ ਲੱਗਦੇ ਆ। ਇੱਕ ਬੰਦੇ ਦੇ 10 ਕੁ ਡਾਲਰ ਲੱਗਦੇ ਆ, 1 ਲੱਖ ਲੱਗ ਜਾਂਦਾ ਇੱਥੇ ਦਾ। ਤੇ ਟੈਕਸੀ ਵਿੱਚ ਵੀ ਉੱਦਾਂ ਹੀ ਆ, ਕਿਉਂਕਿ ਆਪਾਂ ਫਿਰ ਗਰੁੱਪ 'ਚ ਸੀਗੇ, ਇਸ ਕਰਕੇ ਸਾਨੂੰ ਥੋੜ੍ਹਾ ਵਧੀਆ ਰਹਿਣਾ ਸੀਗਾ ਉਹ, ਇਸ ਕਰਕੇ ਆਪਾਂ ਫਿਰ ਟੈਕਸੀ 'ਚ ਸੋਚਿਆ ਕਿ ਟੈਕਸੀ 'ਚ ਜਾਂਦੇ ਹਾਂ। ਕਾਰ ਨੇ ਲਾਤਾ ਸਾਨੂੰ, 1.5 ਘੰਟਾ ਲੱਗ ਗਿਆ ਆਉਣ ਨੂੰ। ਗਲੀਆਂ ਦੇ ਵਿੱਚੋਂ ਘੁੰਮ ਘੁੰਮ ਕੇ ਉਬਦ ਦੇ ਵਿੱਚ ਪੁੱਜ ਗਏ ਆ। ਉਹ ਜਾ ਰਹੇ ਆ ਅੱਗੇ ਸਾਡੇ ਮੁਸਾਫਰ ਹੈ। ਆਵਾਜ਼ ਤਾਂ ਵੀ ਅੱਤੇ ਹੋਈ ਪਈ ਆ। ਬਾਂਸ ਦੇ ਬੂਟੇ, ਗਲੀਆਂ ਦੇ ਵਿੱਚ ਘਰ ਆ, ਪਿੰਡ ਵਾ, ਇੱਕ ਪਿੰਡ 'ਚ ਆਏ ਹੋਏ ਇੱਥੇ ਅਸੀਂ, ਇੰਡੋਨੇਸ਼ੀਆ ਦੇ ਪਿੰਡ। ਇੱਥੇ ਸਿਗਰਟਾਂ ਦਾ ਨਾ ਕਲਚਰ ਬਹੁਤ ਜ਼ਿਆਦਾ ਆ।
ਕੁੱਤੇ ਦੇ
ਇੱਥੇ ਨਹੀਂ ਪਟੇ ਪਏ ਹੈਗੇ, ਇੱਥੇ ਕੁੱਤੇ 'ਚ ਪਟੇ ਨਹੀਂ ਹੈਗੇ।
ਉੱਥੇ ਲੱਗੇ ਉੱਥੇ ਹੀ ਕਹਿੰਦਾ ਪੰਜਾਬ ਕਹਿੰਦਾ ਹਵੇ।
ਆਹੋ, ਆਹ ਸਾਰੇ ਪਿੰਡਾਂ ਦੇ ਵਿੱਚ ਨਾ ਹੋਟਲ ਵਾ ਇੱਦਾਂ, ਕੈਮਰੇ ਲੱਗੇ ਹੋਏ ਆ, ਵੱਡੇ ਵੱਡੇ ਘਰ ਆ ਤਾਂ ਉੱਪਰ ਨੂੰ ਬਣਾਈ ਹੋਈਆਂ ਮੰਜ਼ਿਲਾਂ ਜਿਹੀਆਂ ਰੈਂਟ 'ਤੇ ਦਿੱਤੀਆਂ ਹੋਈਆਂ, ਗਲੀਆਂ ਜਾ ਰਹੀਆਂ ਇੱਦਾਂ। ਜੇ ਮੀਂਹ ਮੂੰਹ ਪੈ ਗਿਆ ਚਿੱਕੜ ਹੋ ਜਾਣਾ ਪੂਰਾ ਇੱਧਰ। ਓਏ ਹੋਏ ਹੋਏ, ਆਹ ਤਾਂ ਅੱਤੇ ਕਰਾਤੀ ਕੁੱਕੜ ਨੇ ਬੋਲ ਕੇ। ਇੱਥੇ ਆਂਡੇ ਆ, ਤਾਜ਼ੇ ਆਂਡੇ ਇੱਥੋਂ ਲੈ ਸਕਦੇ ਆ। ਮੁਰਗਾਬੀਆਂ ਵੀ ਹੈਗੀਆਂ ਆ। ਆਹ ਨਾਲ ਇੱਧਰ ਝੋਨਾ ਬੀਜਿਆ ਹੋਇਆ ਆ, ਉਹ ਵੀ ਦਿਖਾਣੇ ਤੋਂ। ਓਏ ਹੋਏ ਕੁੱਕੜ, ਓਏ ਹੋਏ ਨਜ਼ਾਰਾ ਹੀ ਆਇਆ ਪਿਆ ਮੈਨੂੰ ਤਾਂ ਸੁਣ ਕੇ।
ਓ ਬੱਲੇ, Hi sir, how are you? ਆ ਪਿੰਡ 'ਚ ਪੁੱਜੇ ਆ ਇੱਥੇ। ਆ ਸਾਡਾ ਹੋਟਲ ਵਾ, ਆ ਮੂਹਰੇ ਖੇਤ ਵਾ, ਆ ਸੂਏ ਜਾਂਦੇ ਪਏ ਆ ਪਾਣੀ ਦੇ ਇੱਧਰ ਨੂੰ। ਆਜੋ ਚੱਲੀਏ ਅੰਦਰ। ਆ ਸਾਡਾ ਐਂਟਰੈਂਸ ਆ ਹੋਟਲ ਦਾ।
ਪਾਣੀ ਹੋ ਕੋਈ ਡੂੰਘੇ ਝੋਨੇ ਲਾਉਣਾ ਛੱਡ ਦੇਣਾ।
ਪਾਣੀ ਹੋ ਗਏ ਡੂੰਘੇ, ਇੱਥੇ ਵੀ ਟੂਣਾ ਕੀਤੇ ਹੋਏ ਇਹਨਾਂ ਨੇ। ਓ ਵਾਹਿਗੁਰੂ, ਆ ਗਿਆ ਗ੍ਰੀਨ ਜ਼ੋਨ ਦੇ ਵਿੱਚ। ਪਹਿਲਾਂ ਸਾਨੂੰ welcome drink ਦਊਗੇ ਲੱਗਦਾ ਇਹ।
Hello, sir.
Hi, how are you?
Fine, how about you?
Good, good, fine.
Good.
Hello.
Let me take a picture, yeah?
So ਆਹ ਸਾਡਾ ਸਟਾਰਟਿੰਗ ਪੁਆਇੰਟ ਸੀਗਾ। ਇੱਥੇ ਗਣਪਤੀ ਬਾਪਾ ਬੈਠੇ ਆ, ਗਣਪਤੀ ਪਾਪਾ Moriya.
Wait for registration with the letter, no problem.
ਉਰਸ਼ਾ ਪਰਸ਼ੀ ਲੌਕਰ ਜਾਂ ਇੱਕ ਲਾਡੂ ਫੂਟਲਾ, ਗਣਪਤੀ ਪਾਪਾ ਉਠਲਾ।
Now we go to the villa, yeah? You're four people? Four people. Four people, yeah?
ਲਓ ਜੀ, ਰੂਮ ਸਾਨੂੰ ਦਿਖਾਣ ਚੱਲੇ ਹੁਣ ਕਿੱਥੇ ਅਸੀਂ ਰਹਿਣਾ ਰਾਤ ਨੂੰ।
Hello, good afternoon.
ਇਸ
This is for the villa. You book two bedroom, right?
Two bedroom.
Yeah. This one is two in one.
Okay.
We already turn on in case you hot. <laughs> This is the bathroom. You can see first. Please, sir.
ਮਾਮਾ, ਇੰਨੀ ਕਲਾਸੀਕਲ ਦਾ ਅਸੀਂ ਚਾਹੁੰਦੇ ਵੀ ਨਹੀਂ ਸੀਗੇ ਜਿੰਨਾ ਦੇ ਦਿੱਤਾ ਤੁਸੀਂ ਸਾਨੂੰ, ਹਨਾ? ਆਪਾਂ ਤਾਂ ਸਿੰਪਲ ਬੰਦੇ ਆ।
And this is for the last one. One bed. This is the bedroom. This one is connecting to the kitchen and the pool.
Okay, so that one is not kitchen?
This one, the kitchen is only one. <laughs>
Kitchen ਦੂਜੀ ਰੂਮ ਇਕੱਠੀ ਆ।
ਅੱਛਾ,
ਨਾ ਨਹੀਂ।
ਆ ਸਵਿਮਿੰਗ ਪੂਲ ਆ। ਇਹਦਾ ਡੂੰਘਾ ਬੜਾ ਲੱਗਦਾ ਯਾਰ, ਮੈਨੂੰ ਤਾਂ ਲੱਗਦਾ ਨਹੀਂ ਤਾਂ ਨਹਾ ਆਉਣਾ।
You wanna come in again from here, right there. <laughs> It's connecting to there.
ਇਹ ਤਾਂ ਕਾਫੀ ਜ਼ਿਆਦਾ ਡੂੰਘਾ ਆ, ਮੈਨੂੰ ਨੀ ਲੱਗਦਾ ਇੱਥੇ ਨਹਾ ਆਉਣਾ। ਕਹਿੰਦੇ ਆ ਬਹੁਤ ਜ਼ਿਆਦਾ ਡੂੰਘਾ ਆ।
ਹੈ ਤੇ ਡੂੰਘਾ ਹੀ ਨਹੀਂ।
ਨਾ ਨਾ, ਬਹੁਤ ਡੂੰਘਾ ਆ ਬ్రో।
You can entry from the front, yeah.
ਇੱਧਰੋਂ ਐਂਟਰੀ ਹੈਗੀ ਆ, ਦੋਨੇ ਪਾਸੇ ਨੂੰ ਘੁੰਮ ਜਾਂਦੀ ਆ। ਇੱਥੋਂ ਬੜੇ ਸੀਗੇ, ਚੱਪਲਾਂ ਚੁਪਲਾਂ ਖੋਲ੍ਹ ਕੇ ਲੈ ਕੇ ਗਿਆ। ਮੈਨੂੰ ਤਾਂ ਪਤਾ ਨਹੀਂ ਕੀ ਚੱਕਰ ਆ।